ਜਾਂ ਜਿੱਥੇ ਸੈਨੀਟਾਈਜ਼ਰ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ, ਜਾਂ ਜਿੱਥੇ ਪੇਂਟ ਦੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇਗੀਆਂ, ਉਹਨਾਂ ਜਗ੍ਹਾ ਦੇ ਉੱਤੋਂ ਇਹਦਾ ਲਿੰਕ ਜਿਹੜਾ ਬਹੁਤ ਸਾਰੇ ਕੇਸਾਂ 'ਚ ਐਸਟੈਬਲਿਸ਼ ਹੋਇਆਗਾ। ਬਿਲਕੁਲ ਅਸੀਂ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ਾਂਗੇ, ਬਲਕਿ ਜਿਹੜਾ ਵੀ ਦੋਸ਼ੀ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਚਲਾਨ ਵਿਦਇਨ ਟਾਈਮ ਪੇਸ਼ ਹੋਣਗੇ। ਇਹਦੀ ਸਾਰੇ ਜਿਹੜੀ ਅੱਗੇ ਫਰਦਰ ਇਨਵੈਸਟੀਗੇਸ਼ਨ ਆ ਜਿਹੜੀ ਉਹਦੇ ਉਸ ਨੂੰ ਜਿਹੜਾ ਅਸੀਂ ਜਲਦੀ ਕੰਪਲੀਟ ਕਰਾਂਗੇ ਔਰ ਸਾਰੇ ਦੋਸ਼ੀ ਜਿਹੜੇ ਨੇ ਫੜੇ ਗਏ ਨੇਗੇ। ਜਿਹੜੀ ਫਰਦਰ ਲੀਡ ਹੋਊਗੀ, ਫਰਦਰ ਇਨਵੈਸਟੀਗੇਸ਼ਨ ਹੋਊਗੀ, ਉਹਦੇ ਅੰਦਰ ਜਿਹਦਾ ਵੀ ਨਾਮ ਆਊਗਾ ਉਹ ਵੀ ਫੜਾਂਗੇ ਔਰ ਉਹਦਾ ਵੀ ਤੁਹਾਨੂੰ ਜਲਦੀ ਖੁਲਾਸਾ ਕਰਾਂਗੇ ਜੀ।
ये जो ANA पकड़ा गया है,
ਲਿਆ ਜਿੱਥੋਂ ਇਹ ਹੋਇਆ, ਕਿਉਂਕਿ ਇਹ ਪਹਿਲੀ ਦਫਾ ਨਹੀਂ, ਇਹ ਤੋਂ ਪਹਿਲਾਂ ਵੀ ਜਿਹੜੀਆਂ ਇਹ ਚੋਰੀਆਂ ਡਿਸਟਿਲਰੀਆਂ ਤੋਂ ਚੱਲਦੀਆਂ ਰਹੇ।
ਬਿਲਕੁਲ ਜੀ, ਹਜੇ ਤਾਂ ਸਿਰਫ 12 ਜਾਂ 13 ਘੰਟੇ ਹੋਏ ਨੇਗੇ। ਹਜੇ ਉਹਨਾਂ ਸਾਰੇ ਦੋਸ਼ੀਆਂ ਨੂੰ ਕੋਰਟ ਦੇ ਅੰਦਰ ਲਿਜਾ ਕੇ ਪੇਸ਼ ਕਰਕੇ ਫਰਦਰ ਰਿਮਾਂਡ ਉਹਨਾਂ ਦਾ ਹਾਸਲ ਕੀਤਾ ਜਾਊਗਾ। ਔਰ ਜਿਹੜੀ ਸੈਕੰਡ ਲੀਡ ਆ ਕਿ ਬੈਕਵਰਡ ਲਿੰਕੇਜ, ਜਿਹੜਾ ਤੁਹਾਡਾ ਕੁਐਸਚਨ ਆ ਕਿ ਬੈਕਵਰਡ ਲਿੰਕੇਜ ਕਿੱਥੇ ਆ, ਫਾਰਵਰਡ ਲਿੰਕੇਜ ਕਿੱਥੇ ਆ ਤੇ ਬੈਕਵਰਡ ਲਿੰਕੇਜ ਕਿੱਥੇ ਆ, ਉਹ ਦੋਨਾਂ ਨੂੰ ਖੰਗਾਲ ਕੇ ਔਰ ਦੋਨੇ ਪਾਸੇ ਕਾਰਵਾਈ ਹੋਊਗੀ, ਕਿਸੇ ਨੂੰ ਬਖਸ਼ਾਂਗੇ ਨਹੀਂ।
आपने जो कहा इससे क्लियर
ਗੁਰਦਾਸਪੁਰ ਦਾ ਨਾਮ ਲਿਆ।
ਡਿਸਟਿਲਰੀ ਦਾ ਰੋਲ ਚੈੱਕ ਕੀਤਾ ਗਿਆ ਸਰ?
ਹੈ ਜੀ।
ਡਿਸਟਿਲਰੀ ਦਾ ਰੋਲ।
ਹਜੇ ਕਿਉਂਕਿ ਰਾਤ ਦੀ ਕਾਰਵਾਈ ਆ, ਰਾਤ 10 ਤੋਂ ਬਾਅਦ ਇਹ ਰਿਕਵਰੀਆਂ ਜਿਹੜੀਆਂ ਹੋਈਆਂ ਨੇਗੀਆਂ, ਸੋ ਹਜੇ ਦਿਨ ਦੇ ਸਮੇਂ ਹੁਣ ਸਾਡੀ ਇਨਵੈਸਟੀਗੇਸ਼ਨ ਟੀਮਾਂ ਉਹਨਾਂ ਸਾਰੀਆਂ ਇੰਡਸਟਰੀਆਂ 'ਚ ਪਹੁੰਚ ਕੇ ਵੀ ਚੈੱਕ ਕਰਨਗੀਆਂ।
आपने कहा कि ये इथेनॉल कई स्टेट में प्रोहिबिटेड है।
ਹੈ ਜੀ।
आपने कहा इथेनॉल कई स्टेट्स में प्रोहिबिटेड है, Punjab में इसका क्या स्टेटस है?
नहीं मैम, इथेनॉल।
नहीं, इथेनॉल नहीं, इथेनॉल का मतलब शराब।
बिहार।
शराब जैसे बिहार सेकंड, देश के प्रधानमंत्री साहब का सूबा गुजरात, उसमें प्रोहिबिशन है, पर वहां भी आपसे जो लोग भी शराब का सेवन करते जाएंगे तो आपको खूब मिलती है।
ਸਰ, ਗੁਰਦਾਸਪੁਰ ਤੋਂ ਟਰੱਕ ਚੱਲਦਾ ਬਠਿੰਡੇ ਤੱਕ ਕੋਈ ਡਿਪਾਰਟਮੈਂਟ ਨਹੀਂ ਰੋਕ ਪਾਉਂਦਾ। ਲੱਗਦਾ ਨਹੀਂ ਕਿ ਇੰਨੇ ਜ਼ਿਲ੍ਹਿਆਂ ਦੀ ਇੱਕ ਵੱਡੀ ਨਾਕਾਮੀ ਇਸ ਦੇ ਵਿੱਚ?
ਬਿਲਕੁਲ ਨਹੀਂ ਜੀ। ਜਦੋਂ ਸਾਨੂੰ ਸਾਡੀ ਟੀਮ ਨੂੰ, ਐਕਸਾਈਜ਼ ਟੀਮ ਨੂੰ ਇਨਪੁਟ ਸੀ ਵੀ ਕਦੋਂ ਇਹ ਚੱਲਣਾ, ਕਿੱਥੇ ਕਿੱਥੇ ਜਾਣਾਗਾ, ਸੋ ਕਿੱਥੇ ਖੜਨਾਗਾ, ਬਿਲਕੁਲ ਦੋਨੇ ਟਰੱਕ ਅਲੱਗ-ਅਲੱਗ ਡਾਇਰੈਕਸ਼ਨਾਂ 'ਚੋਂ ਆ ਰਹੇ ਤੇ ਜਿੱਥੇ ਇਹਨਾਂ ਨੇ ਖੜਨਾ ਸੀਗਾ ਉੱਥੋਂ ਇਹਨਾਂ ਨੂੰ ਅਸੀਂ ਫੜਿਆ ਗਿਆ, ਕਿਉਂਕਿ ਇਹ ਨਾ ਹੋਵੇ ਕਿ ਇੱਕ ਟਰੱਕ ਇੱਧਰ ਹੀ ਲੰਘ ਜੇ, ਇੱਕ ਇੱਧਰ ਹੀ ਲੰਘ ਜੇ। ਸੋ ਪੂਰਾ ਜਿਹੜਾ ਜਾਲ ਪਿਛਲੇ 24 ਘੰਟੇ ਤੋਂ ਸਾਡਾ ਵਿਛਾਇਆ ਹੋਇਆ ਸੀਗਾ, ਉਸ ਦੇ ਤਹਿਤ ਇਹਨੂੰ ਫੜਿਆ ਗਿਆ।
सर, ये 2020 में, सर, 2020 में, एक ਮਿੰਟ,
ਦੇ ਵਿੱਚ ਲਾਈਵ ਲਿੰਕ ਸੀਸੀਟੀਵੀ ਦਾ ਹੁੰਦਾ ਡਿਪਾਰਟਮੈਂਟ ਦੇ ਕੋਲੇ, ਤਾਂ ਉੱਥੇ ਉਹਨਾਂ ਨੇ ਨਹੀਂ ਕਦੇ ਇਹਦੀ ਜਾਂਚ ਕੀਤੀ ਹੈਗੀ ਵੀ ਕਿਉਂ ਜਿਹੜੀ ਫੁਟੇਜ ਹੈ ਵੀ ਆਖਰ ਕਿੱਥੇ ਜਾ ਰਿਹਾ ਨਹੀਂ ਇਹਨੇ?
ਬਿਲਕੁਲ, ਮੈਂ ਉਹੀ ਕਹਿ ਰਿਹਾ, ਹਜੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੀ ਆ ਉਹਦੀ ਖੰਗਾਲੀ ਜਾ ਰਹੀ ਆ। ਅਗਲਾ ਬੁਲੇਟਿਨ ਜਲਦੀ ਜਾਰੀ ਕਰਾਂਗੇ।
सर, 2020 में जब तरन तारण में बहुत सारी मौतें हुई थी, उसके बाद एक प्रोग्राम बनाया गया था कि हम सारी डिस्टिलरीज में जो भी व्हीकल्स लेकर जाएंगे उन पे जीपीएस ट्रैकिंग होगी, सब कुछ होगी। तो फिर इसके बावजूद ये नहीं स्मगल हो रहा है डिस्टिलरी से?
ਜੀਪੀਐਸ ਟਰੈਕ ਤੇ ਲੱਗਿਆ ਹੋਇਆ ਸੀ।
ਸਰ, ਜੀਪੀਐਸ ਟਰੈਕਿੰਗ ਵੀ ਲੱਗਿਆ ਹੁੰਦਾ ਗਾ। ਜੀਪੀਐਸ ਟਰੈਕਿੰਗ ਜਦੋਂ ਇਲੀਗਲ ਕੰਮ ਕਰਦੇ ਨੇ, ਇਲੀਗਲ ਚ ਜੀਪੀਐਸ ਟਰੈਕਿੰਗ ਦੀ ਜਿਹੜੀ ਆ ਸਾਨੂੰ ਹੈਲਪ ਕਰਦੇ, ਕਿੱਧਰ ਜਾ ਰਹੀ ਹੈ, ਕਿੱਥੇ ਜਾਣਾ ਸੀ।
ਸਾਨੂੰ ਹੈਲਪ ਕਰਦੀ ਹੈ ਮੈਂ
ਮੰਨ ਲਓ ਇਸ ਜਗ੍ਹਾ ਤੇ ਜਾਣਾਗਾ, ਜੀਪੀਐਸ ਤੋਂ ਇਹ ਕਹਿੰਦਾ ਨਾਗਾ ਕਿ ਇੱਕ ਜਗ੍ਹਾ ਤੋਂ ਬਿੱਲ ਕੱਟਿਆ, ਇਸ ਜਗ੍ਹਾ ਤੇ ਜਾਣਾਗਾ, ਜਿੱਥੇ ਜਿਹੜੀ ਆ ਉਹਦੀ ਹਾਂ, ਡੈਸਟੀਨੇਸ਼ਨ ਤੇ ਪਹੁੰਚਣਾ।
Destination.
ਡੈਸਟੀਨੇਸ਼ਨ ਤੋਂ ਪਹੁੰਚਣ ਤੋਂ ਪਹਿਲਾਂ ਕਿੱਥੇ ਕਿੱਥੇ ਪਿਲਫਰਜ ਕੀਤਾ ਜਾਂਦਾਗਾ, ਉਹ ਇਹ ਪਤਾ ਲੱਗ
ਦਾ ਕੱਟਿਆ ਸੀਗਾ ਜੀ?
ਆਈਓਸੀ ਕੈਮੀਕਲ ਬਠਿੰਡਾ ਜਾਣਾ ਸੀ ਸਰ।
ਇਹਦਾ ਅਜੇ ਜਾਂਚ ਹੋ ਰਹੀ ਹੈ, ਵੇਟ ਕਰੋ।
ਤੁਸੀਂ ਢਾਬੇ ਦੀ ਗੱਲ ਕਰ ਰਹੇ ਸੀ, ਇੱਕ ਫੋਟੋ ਦਿਖਾ ਰਹੇ ਸੀ, ਉਹਦਾ ਥੋੜਾ ਡਿਟੇਲ ਕਰੋਗੇ ਪਲੀਜ਼?
ਬਿਲਕੁਲ, ਇਹ
ਨਵਰਾਜ ਢਾਬਾ ਸੀ। ਨਵਰਾਜ ਢਾਬਾ, ਕੋਟ ਸ਼ਮੀਰ।
ਇਹ ਹੈਗਾ ਬਠਿੰਡਾ ਮਾਨਸਾ ਰੋਡ ਤੇ ਜਿਹੜਾ ਮਨਰਾਜ ਢਾਬਾ।
ਬਠਿੰਡਾ ਮਾਨਸਾ ਰੋਡ। ਮਨਰਾਜ ਢਾਬਾ।
ਮਨਰਾਜ ਢਾਬੇ ਦੇ ਉੱਤੇ ਜਿਹੜਾ ਇਹ ਫੜਿਆ ਗਿਆ ਹੈਗਾ।
ਜਿਵੇਂ ਸਰ, ਬਠਿੰਡੇ ਇਹ ਫੜਿਆ ਗਿਆ ਤੇ ਜਿਹੜਾ ਰੂਟ ਹੈ, ਰੂਟ ਇਹ ਇੰਡੀਕੇਟ ਕਰਦਾ ਹੈ ਕਿ ਗੁਜਰਾਤ ਜਾ ਰਿਹਾ ਸੀ?
ਤਾਂ ਅਜੇ ਇਨਵੈਸਟੀਗੇਸ਼ਨ ਆ, ਮੈਂ ਇਹਨੂੰ ਅਜੇ ਕਮੈਂਟ ਨਹੀਂ ਕਰੂੰਗਾ। ਅਜੇ ਵੇਟ ਕੀਤੀ ਜਾ ਸਕਦੀ ਹੈਗੀ ਕਿ ਉਹ ਸਾਨੂੰ ਉੱਥੇ ਪਹੁੰਚ ਲੈਣ ਤੋਂ।
ये देखो, ये एक वेरीफाइड।